ਇਨਕਲਾਬੀ ਸੋਚ ਰੱਖਣ ਵਾਲੇ ਸਾਡੇ ਸਤਿਕਾਰਯੋਗ ਭਗਤ ਰਵਿਦਾਸ ਜੀ ਮਹਾਰਾਜ ਔਰ ਉਹੀ ਸੋਚ ਨੂੰ ਪਾਲਣਾ ਕਰਦੇ ਹੋਏ ਸਾਡੇ ਦਮਦਮੀ ਟਕਸਾਲ ਦੇ ਮੁਖੀ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦਾ ਜਨਮ ਦਿਹਾੜਾ ਮਨਾਉਣ ਵਾਸਤੇ, ਉਰੇ ਭਗਤ ਰਵਿਦਾਸ ਮਹਾਰਾਜ ਦਾ ਗੁਰਪੁਰਬ ਮਨਾਉਣ ਵਾਸਤੇ ਇਹਨਾਂ ਦੀ ਸੋਚ ਤੇ ਤੁਰਨ ਵਾਲੀ ਇਨਕਲਾਬੀ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਵਰਕਰ ਸਾਹਿਬਾਨ, ਅਹੁਦੇਦਾਰ ਸਾਹਿਬਾਨ, ਨਿਮਰਤਾ ਸਹਿਤ ਫਤਿਹ ਅਰਜ਼ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਕਿਹੋ ਜਿਹਾ ਸਮਾਂ ਸੀਗਾ ਜਿਸ ਵਿੱਚ ਭਗਤ ਰਵਿਦਾਸ ਮਹਾਰਾਜ ਆਪਣੇ ਵਚਨ ਕਰਕੇ ਗਏ। ਮੰਨੂ ਦਾ ਸਮਾਂ ਸੀਗਾ ਤੇ ਮੰਨੂ ਕਹਿੰਦਾ ਕੀ ਹੈ? ਕਹਿੰਦਾ ਬ੍ਰਹਮ ਦੇ ਜਿਹੜੇ ਚਾਰ ਹਿੱਸੇ ਹੈ, ਉਹ ਬਾਹਮਣ ਨੂੰ ਆਪਣੇ ਮੂੰਹ ਤੋਂ ਪੈਦਾ ਕਰਕੇ, ਛਤਰੀ ਨੂੰ ਮੋਢਿਆਂ ਤੋਂ, ਵੈਸ਼ ਨੂੰ ਪੱਟਾਂ ਤੋਂ ਤੇ ਸਾਡੇ ਵਰਗਿਆਂ ਨੂੰ ਆਪਣੇ ਪੈਰਾਂ ਤੋਂ, ਸ਼ੂਦਰਾਂ ਨੂੰ। ਸਾਧ ਸੰਗਤ ਜੀ, ਫੇਰ ਕੀ ਕਹਿੰਦਾ ਹੈ ਕਿ ਸ਼ੂਦਰ ਦਾ ਕੰਮ ਕੀ ਹੈ? ਕਹਿੰਦੇ ਕਿ ਜਿਹੜੇ ਉਤਲੇ ਵਰਨ ਹੈ, ਉੱਚ ਵਰਨ ਹੈ, ਦੋ ਵਾਰੀ ਜੰਮੇ ਹੈ, ਉਹਨੂੰ ਸੇਵਾ ਕਰਨੀ ਬਿਨਾਂ ਕਿਸੇ ਰੋਸ ਤੋਂ, ਉਹ ਉਹਦਾ ਨੌਕਰ ਰਹੇ। ਉਹਨਾਂ ਦੇ ਨਾਂ ਵੀ ਉਸ ਤਰ੍ਹਾਂ ਦੇ ਰੱਖੇ। ਔਰ ਅੱਗੇ ਜਾ ਕੇ ਮੰਨੂ ਵਚਨ ਕਰਦਾ ਹੈ ਕਿ ਕਦੀ ਵੀ ਬਾਹਮਣ ਨੂੰ ਕਿਸੇ ਹੋਰ ਵਰਨ ਨੂੰ ਰੋਟੀ ਨਹੀਂ ਦੇਣੀ ਚਾਹੀਦੀ, ਜੇ ਦਿੱਤੀ ਤਾਂ ਕਿਸੇ ਹੋਰ ਰਾਹੀਂ ਦੋ। ਜਿਹੜਾ ਬਾਹਮਣ ਕਿਸੇ ਸ਼ੂਦਰ ਨੂੰ ਪੜ੍ਹਾਵੇ, ਉਹ ਫਿਰ ਸ਼ਰਧਾ 'ਚ ਨਹੀਂ ਆ ਸਕਦਾ, ਪੜ੍ਹਾਈ ਲਿਖਾਈ ਨਹੀਂ ਦੇ ਸਕਦੇ ਤੁਸੀਂ ਇਹਨੂੰ। ਫੇਰ ਕਹਿੰਦਾ ਕਿ ਜਿਹੜਾ ਸ਼ੂਦਰ ਕਿਸੇ ਨੂੰ ਸਿੱਖਿਆ ਦਿੰਦਾ ਹੈ, ਉਸ ਤੋਂ ਨਹੀਂ ਲੈਣੀ ਚਾਹੀਦੀ। ਜਿਹੜਾ ਵੀ ਉਹਨਾਂ ਤੋਂ ਲੈਂਦਾ ਹੈ, ਉਹ ਸਿੱਧੇ ਨਰਕ ਜਾਣਗੇ, ਨਰਕ। ਫੇਰ ਕਹਿੰਦਾ ਕਿ ਜਿਹੜੇ ਦੇਸ਼ 'ਚ ਸ਼ੂਦਰ ਸਲਾਹ ਦਿੰਦੇ ਆ ਜਾਂ ਰਾਜ ਕਰਦੇ ਆ, ਉਹਦੇ 'ਚ ਰਹਿਣਾ ਨਹੀਂ ਚਾਹੀਦਾ। ਕਦੀ ਵੀ ਵੇਦ ਸ਼ੂਦਰ ਦੇ ਸਾਹਮਣੇ ਨਹੀਂ ਪੜ੍ਹੇ ਜਾਣੇ ਚਾਹੀਦੇ। ਜਿਹੜੇ ਦੇਸ਼ 'ਚ ਬਾਹਮਣ ਖੁਸ਼ ਨਹੀਂ, ਉਹ ਦੇਸ਼ ਖਤਮ ਹੋ ਜਾਊਗਾ।
ਜਿਹੜਾ ਰਾਜ ਜਿਹਦੇ ਵਿੱਚ ਸ਼ੂਦਰ ਆਪਣਾ ਫੈਸਲਾ ਕਾਨੂੰਨਨ ਸੁਣਾਉਂਦਾ ਹੈ, ਉਹ ਜਿਵੇਂ ਗਊ ਦਲਦਲ 'ਚ ਡੁੱਬ ਜਾਂਦੀ ਹੈ, ਉਦਾਂ ਡੁੱਬ ਜੂ। ਜਿਹੜਾ ਕਦੀ ਕੋਈ ਸ਼ੂਦਰ ਕਿਸੇ ਨੂੰ ਮਾੜਾ ਬੋਲ ਪਿਆ ਉੱਚ ਜਾਤੀ ਨੂੰ, ਉਹਦੀ ਜੀਭ ਕੱਟੀ ਜਾਊ। ਜੇ ਉਹਦਾ ਨਾਂ ਲੈਂਦਾ ਹੈ ਕਿਸੇ ਬਾਹਮਣ ਦਾ, ਕਿਸੇ ਵਿਤਕਰੇ ਨਾਲ, ਮਾੜੀ ਸੋਚ ਨਾਲ, ਫਿਰ ਦਸ ਉਂਗਲਾਂ ਲੰਬਾ ਤੱਤਾ ਲੋਹੇ ਦਾ ਜਿਹੜਾ ਕਿੱਲ ਹੈ ਉਹਦੇ ਮੂੰਹ 'ਚ ਠੋਕਿਆ ਜਾਊ। ਜੇ ਸ਼ੂਦਰ ਕਿਸੇ ਬਾਹਮਣ ਨੂੰ ਆਪਣਾ ਧਰਮ ਸਿਖਾਉਣਾ ਚਾਹੁੰਦਾ ਹੈ ਤਾਂ ਉਹਦੇ ਮੂੰਹ 'ਚ ਬਲਦਾ ਤੇਲ ਪਾਇਆ ਜਾਊਗਾ। ਕਹਿਣ ਦਾ ਭਾਵ ਇਹ ਹੈ ਕਿ ਜਿਹੋ ਜਿਹੇ ਸਮੇਂ ਤੇ ਮਹਾਰਾਜ ਰਵਿਦਾਸ ਜਿਉਂਦੇ ਸੀ, ਉਹਦੇ ਵਿੱਚ ਵੀ ਰਾਜ ਭਾਗ ਦਾ ਉਹੀ ਕੰਮ ਸੀ, ਉਹੀ ਕੰਮ ਸੀ ਜਿਹੜਾ ਅੱਜ ਤੁਹਾਨੂੰ ਭਾਰਤ ਕਰਕੇ ਦਿਖਾ ਰਿਹਾ। ਤੁਹਾਡੇ ਹੱਕ ਖੋਹ ਲੈਣੇ, ਤੁਹਾਨੂੰ ਰੈਡੀਕਲ ਕਹਿ ਕੇ ਤੁਹਾਡੇ ਉੱਤੇ ਹਮਲੇ ਕਰਦੇ ਨੇ, ਮਾਂ ਦਾ ਪੁੱਤ ਜਾ ਕੇ ਮਰਡਰ ਕਰ ਦੇਣਾ ਬਾਹਰਲੇ ਦੇਸ਼ਾਂ 'ਚ, ਕਿਉਂਕਿ ਉਹਦੀ ਗੱਲ ਇਹ ਬਾਹਮਣ ਨੂੰ ਸੁਣਨ 'ਚ ਠੀਕ ਨਹੀਂ ਲੱਗੀ, ਤਾਂ ਕਰਕੇ ਮਾਂ ਦਾ ਪੁੱਤ ਇੰਗਲੈਂਡ 'ਤੇ ਜਾ ਕੇ ਖੰਡਾ ਉੱਥੇ ਖਤਮ ਕੀਤਾ। ਅੱਜ ਦੇ ਯੁੱਗ ਦੇ ਜਿਹੜੇ ਸ਼ੂਦਰ ਹੈ, ਉਹ ਸ਼ੂਦਰ ਕੌਣ ਹੈ? ਜਿਹੜੇ ਗੁਰੂ ਕੇ ਹੈ। ਤੁਹਾਨੂੰ ਸ਼ੂਦਰ ਬਣਾ ਕੇ ਰੱਖਿਆ, ਤੁਸੀਂ ਆਪਣੇ ਗੁਰੂ ਕੀ ਗੱਲ ਕਰ ਨਹੀਂ ਸਕਦੇ। ਜੇ ਦਮਦਮੀ ਟਕਸਾਲ ਦੇ ਮੁਖੀ ਬਣ ਗਏ ਤਾਂ ਤੁਸੀਂ ਸੰਤ ਜਰਨੈਲ ਸਿੰਘ ਬਾਬਾ ਦੀਪ ਸਿੰਘ ਦੀ ਗੱਲ ਨਹੀਂ ਕਰ ਸਕਦੇ। ਤੁਸੀਂ ਅੱਖਾਂ 'ਚ ਧੂੜ ਪਾ ਸਕਦੇ ਆ। ਜੇ ਤੁਸੀਂ ਗੁੰਮਰਾਹ ਕਰਨਾ ਹੈ, ਤੁਸੀਂ ਉੱਠ ਕੇ ਉਹਨਾਂ ਦੀ ਗੱਲ ਕਰ ਸਕਦੇ ਹੋ, ਪਰ ਜੇ ਤੁਸੀਂ ਕੀਤਾ ਫਿਰ ਆ ਕੇ ਗੰਗਾ 'ਚ ਇਸ਼ਨਾਨ ਕਰਕੇ ਸਾਫ਼ ਸੁਥਰੇ ਵੀ ਹੋ ਕੇ ਸਾਨੂੰ ਦਿਖਾਓ। ਇਹ ਸਥਿਤੀ ਸਾਡੀ ਉਰੇ ਬਣੀ ਹੋਈ ਹੈ। ਸਾਧ ਸੰਗਤ ਜੀ, ਜਿੱਥੇ ਮਹਾਰਾਜ ਰਵਿਦਾਸ ਨੇ ਸਾਨੂੰ ਬੇਗਮਪੁਰੇ ਦਾ ਹੁਕਮ ਕੀਤਾ, ਉਹ ਬੇਗਮਪੁਰੇ ਦੇ ਵਿੱਚ ਕਿਹੋ ਜਿਹਾ ਹੋਣਾ ਚਾਹੀਦਾ ਸੀ? ਮੇਰੇ ਨਾਲ ਜਿਨ੍ਹਾਂ ਦੀ ਆਪਾਂ ਕਿਤਾਬ ਰਿਲੀਜ਼ ਕੀਤੀ ਹੈ, ਬਾਬਾ ਜੀ ਕਹਿੰਦੇ ਕਿ ਭਗਤ ਕਬੀਰ ਜੀ ਮਹਾਰਾਜ ਨੇ ਪਹਿਲਾਂ ਖਾਲਸ ਲਫ਼ਜ਼ ਲਫ਼ਜ਼ ਵਰਤਿਆ ਸੀਗਾ।
ਉਹਦੇ ਖਾਲਸ ਲਫ਼ਜ਼ ਵਰਤੇ ਤੇ ਭਗਤ ਰਵਿਦਾਸ ਮਹਾਰਾਜ ਜੀ ਨੇ ਸਾਨੂੰ ਬੇਗਮਪੁਰੇ ਦਾ ਆਦੇਸ਼ ਦਿੱਤਾ ਸੀਗਾ। ਉਸੇ ਸਮੇਂ ਤੇ ਜਿਉਂਦੇ ਗੁਰੂ ਨਾਨਕ ਸਾਹਿਬ ਨੇ ਇਹ ਮਹਾਨ ਭਗਤਾਂ ਦੀ ਬਾਣੀ ਕਿਸੇ ਹੋਰ ਥਾਂ 'ਤੇ ਰੁਲਣ ਦੀ ਥਾਂ ਉਹਨਾਂ ਨੇ ਆਪਣੇ ਪੋਥੀਆਂ 'ਚ ਦਰਜ ਕਰ ਲਈ। ਉਹੀ ਪੋਥੀਆਂ ਨੂੰ ਜਾ ਕੇ ਗੁਰੂ ਅੰਗਦ ਸਾਹਿਬ ਮਹਾਰਾਜ ਨੂੰ ਦੇ ਕੇ ਫਿਰ ਅਮਰ ਬੀਜ ਮਹਾਰਾਜ ਰਵਿਦਾਸ ਨੇ ਸਾਨੂੰ ਸਿਖਾਉਣ ਦਾ ਯਤਨ ਕੀਤਾ ਤੇ ਸਫਲ ਰਹੇ। ਇਹ ਸਾਰੀ ਇੱਕ ਇਨਕਲਾਬ ਤੇ ਆਜ਼ਾਦੀ ਦੀ ਬਾਣੀ ਹੈ, ਇਹ ਮੁਕਤੀ ਦੀ ਬਾਣੀ ਹੈ। ਇਹ ਸਾਡੇ ਗੁਰੂ ਸਾਹਿਬ ਉਸ ਪਦਵੀ ਤੇ ਤਾਂ ਬੈਠੇ ਹੈ ਕਿਉਂਕਿ ਸਰਬੰਸ ਵੀ ਦਾਨ ਤੇ ਔਰ ਆਪਣਾ ਜੀਵਨ ਵੀ ਨਹੀਂ ਉਹਨਾਂ ਨੇ ਖੱਬੇ ਸੱਜੇ ਹੋਣ ਦਿੱਤਾ। ਇਹ ਸੋ ਵੀਹ ਅਗਸਤ ਨੂੰ ਆਪਾਂ ਨੇ ਜਾ ਕੇ ਜਿਹੜੇ ਠੀਕਰੀਵਾਲ ਸੇਵਾ ਸਿੰਘ ਜੀ ਸੀਗੇ, ਉਹਨਾਂ ਦੇ ਉੱਤੇ ਜਿਹੜਾ ਕੇਸ ਪਿਆ ਸੀਗਾ, ਉਹ ਸੰਗਰੂਰ ਦੇ ਪਿੰਡ ਖੜਿਆਲ ਦੇ ਵਿੱਚ ਜਿਹੜਾ ਕੇਸ ਪਿਆ ਸੀ, ਉੱਥੇ ਅਸੀਂ ਕਾਨਫਰੰਸ ਕਰਾਂਗੇ ਕਿ ਇਹ ਤੁਸੀਂ ਜਿਹੜਾ ਨਵੀਂ ਧਾਰਾ ਦਿੱਤੀ ਹੈ, ਇਹ ultra vires of the constitution ਹੈ। ਇਲਾਹਾਬਾਦ ਹਾਈ ਕੋਰਟ ਨੇ ਵੀ ਇੱਕ ਸੌ ਚੌਵੀ ਏ ਨੂੰ ਬਿਲਕੁਲ ਅਲਟਰਾ ਵਾਇਰਸ ਕਿਹਾ ਸੀਗਾ ਤੇ ਸੁਪਰੀਮ ਕੋਰਟ ਵੀ ਇਸ ਤੇ ਪਾਬੰਦੀਆਂ ਲਾਉਂਦਾ ਹੈ, ਪਰ ਅਸੀਂ ਇਹਦੇ ਲਾਗੂ ਹੋਣ ਤੋਂ ਆਪਾਂ ਕਹੀਏ ਕਿ ਇਹ ਗਲਤ ਹੈ। ਸਾਧ ਸੰਗਤ ਜੀ, ਜੇ ਇਹ ਜ਼ਮੀਨ ਦੇ ਸਕਦੇ ਆ ਤੇ ਦਿੱਤੀ ਹੈ, ਤਾਂ ਅਸੀਂ ਕਿਉਂ ਨਾ ਲਈਏ? ਫੇਰ ਦੂਜੀ ਗੱਲ ਆ ਗਈ ਅੰਤਰਰਾਸ਼ਟਰੀ ਕਾਨੂੰਨ। ਅੰਤਰਰਾਸ਼ਟਰੀ ਕਾਨੂੰਨ ਯੂਨੀਅਨ ਚਾਰਟਰ ਉਸ ਸਮੇਂ ਨੂੰ ਮੁੱਖ ਰੱਖਦੇ ਹੋਏ, ਜਿੱਥੇ ਭੇਦ ਆਪਸ 'ਚ ਸੀਗੇ, ਉਹਨਾਂ ਨੇ ਜਿਹੜਾ ਆਰਟੀਕਲ ਇੱਕ ਪਾਰਟ ਦੋ ਹੈ, ਉਹਦੇ ਵਿੱਚ ਕਿਹਾ ਹੈਗਾ ਐਵਰੀ ਪੀਪਲ, ਹਰੇਕ ਜਿਹੜੇ ਵਿਚਾਰਧਾਰਾ ਵਾਲੇ ਲੋਕ ਹੈਗੇ, have the right, ਉਹਨਾਂ ਦਾ ਹੱਕ ਹੈ ਟੂ ਸੈਲਫ ਡਿਟਰਮੀਨੇਸ਼ਨ, ਖੁਦ ਮੁਖਤਿਆਰੀ। ਇਹ ਉਹਦੇ ਵਿੱਚ ਲਿਖਿਆ ਹੋਇਆ ਹੈ। ਭਾਰਤ ਦਾ ਆਰਟੀਕਲ ਇਕਵੰਜਾ ਕਹਿੰਦਾ ਹੈ ਕਿ ਤੁਸੀਂ ਹਰੇਕ ਇੰਟਰਨੈਸ਼ਨਲ ਟ੍ਰੀਟੀ ਮੰਨਣੀ ਹੈਗੀ ਹੈ ਤੇ ਭਾਰਤ ਨੇ ਸਾਈਨ ਕੀਤਾ ਹੋਇਆ ਹੈਗਾ। ਫਿਰ ਸਾਨੂੰ ਖੁਦ ਮੁਖਤਿਆਰੀ ਮੰਗਣਾ ਭਾਰਤ ਦੇ ਕਾਨੂੰਨ ਦੇ ਅੰਦਰ ਦਰਜ ਹੈ।